ਇੰਨਾ ਪਿਆਰਾ
ਨਵੀਂ ਨਵੀਂ
ਥੋੜਾ ਜਿਹਾ ਰੰਗ ਭਾਲ।
ਸੂਟ ਭੂਆ ਜੀ ਨੂੰ ਜਮੀ ਪਸੰਦ ਨਹੀਂ ਆਇਆ।
ਦੇਖ, ਮੈਂ ਦੇਖੋ ਸਹੀ,
ਉਹ ਇੱਕ ਸੂਟ ਇਹਨਾਂ ਮੈਂ ਬੁੱਕ ਕੀਤਾ ਹੋਇਆ ਜੀ।
ਕੋਈ ਨਹੀਂ ਦਿਖਾ ਦੇ ਆਪਣੇ ਭਾਂਦੇ ਨਵੀਂ ਜਿਹੜੀਆਂ ਚੀਜ਼ਾਂ ਖੋਲ੍ਹਣੀਆਂ ਆ ਜੇ ਹੁਣ। ਦੇਖੋ ਨਾਲ ਦੁਪੱਟਾ, ਦੁਪੱਟਾ ਖੋਲ ਕੱਢਿਆ ਹੋਇਆ। ਦੇਖਿਆ ਰੰਗ ਜੀ, ਨਵਾਂ ਸ਼ੇਡ ਆ।
ਉਹ ਅੰਕਲ ਸਪੈਸ਼ਲੀ ਇਹਨਾਂ ਨੂੰ ਦਿਖਾਉਣ ਆਏ ਨੇ।
ਦੇਖੋ ਖੋਲ ਦੇ ਆ ਵੀ ਇੱਥੇ ਖੋਲ,
ਆਹ ਰੰਗ ਮੈਨੂੰ ਬਹੁਤ ਸੋਹਣਾ ਲੱਗਦਾ।
ਆ ਤੇਰੇ ਵਾਲੇ ਚ ਰੰਗ ਇੱਕ
ਐਂ ਖੋਲ ਦੇ। ਇੱਕ ਉਹ ਖੋਲ ਗਰੇ, ਹਾਂ ਨਵਾਂ ਰੰਗ ਆਇਆ।
ਗ੍ਰੇ ਤਾਂ ਨੀ ਚੰਗਾ ਨਹੀਂ ਲੱਗਦਾ ਮੇਰਾ ਅੱਗੇ
ਕੋਈ ਨਹੀਂ, ਦੇਖੋ ਅਸੀਂ ਕੰਮ ਪੀਸ ਤਾਂ ਉਹ ਦਿਖਾ ਦਾਂਗੇ। ਇਹ ਆਨਲਾਈਨ ਬੁੱਕ ਕੀਤੇ ਹੋਏ ਤਾਂ ਤੁਹਾਨੂੰ ਦਿਖਾਇਆ ਪੀਸ ਕਿਵੇਂ ਲੱਗੇ।
ਸੋਹਣੇ ਆ।
ਹਾਂ, ਆ ਕਿਵੇਂ ਲੱਗਿਆ ਪੀਸ?
ਇਹ ਕਹਿੰਦੇ ਮੇਰਾ 100 ਰੁਪਇਆ ਵੱਧ ਲੈ ਲਿਆ ਫੜਾਵਾ।
ਨਹੀਂ, ਆ ਕਿਵੇਂ ਲੱਗਿਆ ਪੀਸ? ਇਹਦੇ ਰੰਗ ਦਿਖਾਵਾਂ, ਤਿੰਨ ਆਏ ਕੱਲ੍ਹ ਹੀ। ਦੇਖੋ ਪੀਸ
ਜੇ ਰੰਗ ਹੋਰ ਹੈ ਨਹੀਂ ਇਹ ਚ?
ਹੈਗੇ ਆ, ਤਿੰਨ ਰੰਗ ਆਏ ਕੱਲ੍ਹ ਹੀ ਆਇਆ ਮਾਲ।
ਰੰਗ ਦਿਖਾਇਓ ਇਹ ਚ। ਨਹੀਂ ਤਾਂ ਮੈਨੂੰ ਇਹ ਰੰਗ ਸੋਹਣਾ ਲੱਗਦਾ।
ਰਵੀ ਇਹ ਰੰਗ ਲੈ ਕੇ
ਉਹ ਚਾਰਜ ਬੈਠ ਕੋ ਕਰਨਾ ਟਾਈਮ ਫੋਨ
ਲੈ ਸਮਝ ਗਿਆ ਵੇ,
ਲਿਆਓ ਲਿਆਓ।
ਹੋ ਗਿਆ।
ਪਤਾ ਨਹੀਂ ਕਿੱਥੇ ਪਿਆ।
ਮਾਸੀ ਜੀ ਕਿੱਥੇ ਰਹਿ ਗਏ?
ਇਹ ਪਾਵਰ ਬੈਂਕ ਰੱਖਿਆ ਕੋਲ ਨਾਲ।
ਮਾਸੀ ਜੀ ਉਹ ਬੈਠੇ ਆ ਇਕੱਲੇ।
ਦੇਖੋ ਹੱਥ ਦੀ ਕਢਾਈ ਹੈ ਨਾਲ ਦੀ, ਸਾਰੇ ਹੱਥ ਦੀ ਕਢਾਈ।
ਆ ਇੱਥੇ ਲਾ ਦੇ ਪੁੱਤ, ਚਾਰਜਿੰਗ ਲਾ ਦੇ ਇੱਥੇ ਨਾਲ ਹੀ।
ਹਾਂਜੀ ਹਾਂਜੀ, ਲੱਗ ਗਈਆਂ।
ਕਲਰ ਹੁਣ ਲਾਈਟ ਲਾਈਟ
ਇਹ ਦੇਖ ਰਹੇ ਸੀ ਇੱਧਰ ਕੰਬਲ।
ਨਹੀਂ ਤਾਂ ਇਹਦੇ ਨਾਲ ਦਾ ਕਲਰ
ਹਾਂ
ਭੂਆ ਜੀ ਹੁਣੀ ਉੱਧਰ ਲੱਗ ਕੇ ਆਵਾਜ਼ਾਂ ਮਾਰਨ ਇਹਨਾਂ ਨੂੰ।
ਹਾਂ ਹਾਂ, ਦੇਖ ਲੈ ਕੀ ਕਹਿੰਦੀ ਆ। ਹਾਂ ਹਾਂ, ਕੈਨੇਡਾ।
ਬੈਠੇ ਨੇ ਸਾਰੇ ਜਾਣੇ, ਵਾ ਪਸੰਦ ਕਰੀ ਜਾਂਦੇ ਆ ਸੂਟ, ਕੰਬਲ ਦੇਖ ਰਹੇ ਆ ਵੈਸੇ ਮਾਸੀ ਜੀ। ਹੁਣ ਉਧਰੋਂ ਆ ਗਏ ਅਸੀਂ ਇੱਧਰ, ਇਹ ਚੁੰਨੀਆਂ ਪਸੰਦ ਕਰਨ ਲੱਗ ਗਏ ਮਾਸੀ ਜੀ, ਕਾਟਨ ਦੀਆਂ ਵਧੀਆ ਘਰੇ ਲੈਣ ਵਾਲੀਆਂ।
ਦੇਖ ਪਸੰਦ
ਦਾਦੀ ਜੀ ਦੇਖਦੇ ਆ ਕਿਹੜਾ ਕੱਪੜਾ ਵਧੀਆ ਏ।
ਇਹ ਆਈ ਦੇਖ ਤੂੰ ਨਾ ਆ ਕੇ ਦੇਖੇਂਗੇ ਦੂਰੀ ਲੱਗਦੀ ਆ ਭੈਣੇ।
ਆ ਫੱਟੀਆਂ ਚੁੰਨੀਆਂ, ਕੀ ਕਰਨਾ ਕੀ ਕਰਦੀ ਮਾਸੀ?
ਆਈ ਨਹੀਂ ਪਤਾ ਦੂਰੀ ਆ ਲੈ ਕੇ ਇਹਦੇ ਨਾਲ ਦੀ ਮੇਰੇ ਕੋਲ ਸੇਮ ਗੁਲਾਬੀ ਆ। ਅੱਛਾ, ਹੈ ਬਲਵਿੰਦਰ, ਇਹਦਾ ਮੂੰਹ ਆ ਕਿੱਥੇ ਪੂੰਝੀ ਲਸਤਾਰੀਆਂ ਵਾਲੀਆਂ।
ਅਸੀਂ ਆਨੂੰ
ਚਲੋ ਫਿਰ ਇਹ ਚੁੱਭਦੀ ਆ।
ਪਸੰਦ ਆਈ ਨਹੀਂ, ਹੁਣ ਚੱਲੇ।
ਮੈਂ ਤਾਂ ਪਹਿਲਾਂ ਤੋਂ ਕਹਿੰਦੀ ਵੀ ਚੁੰਨੀ ਲੈ ਕੇ ਚਾਦਰ ਵਰਗੀ ਚੁੰਨੀ ਲੈ ਗੱਡੀ ਸਾਨੂੰ ਐਡੀ ਚਾਦਰ ਆ ਤੇ ਇਹ ਵੀ ਨਾ ਭੈਣੇ ਗਿੱਲਾ ਵੀ ਹੁੰਦੀ ਜਾਂਦੀ ਹੈ। ਨਿੱਕੀ ਨਿੱਕੀ ਹੈ। ਨਹੀਂ, ਉਹ ਦੇ ਨਾ, ਉਹ ਰੰਗ ਤੇਰੇ ਕੋਲ ਹੈਗਾ ਵਾ ਉਹ ਜਿਹਾ।
ਇਹ ਲਾਈਨਿੰਗਾਂ ਦੇਖਣ, ਪਹਿਲਾਂ ਲਾਈਨਿੰਗਾਂ ਲੈਣ ਜਾਣਗੇ, ਫਿਰ ਸ਼ੂਜ਼ ਵਗੈਰਾ ਦੇਖਣੇ ਆ।
ਇੱਧਰ ਆ ਬਲਜਿੰਦਰ। ਭੈਣੇ, ਲੈਣੀ ਕਿੱਥੋਂ ਲਵੇ ਕਿੱਥੋਂ ਘੱਟ ਰੇਟ ਘੱਟ ਹੀ ਆ 50। ਕੋਟ ਵਾਲੇ ਹੁਣ ਆਪਾਂ ਜਾ ਨਹੀਂ ਸਕਦੇ ਉੱਥੇ, 45 40 ਰੁਪਏ ਆ। ਜਾਂ ਤਾਂ ਹੁਣ 5 7 10 10 ਸੂਟ ਦਿਓ ਸਾਰਿਆਂ ਦੇ।
ਤਿੰਨੇ ਮੂਰੇ ਮੂਰੇ ਚਲੇ ਜਾਂਦੇ ਆ।
ਨਹੀਂ, ਉਹ ਕਿੰਨੇ ਦਾ
ਕਿੱਥੇ ਜਾਂਦੇ ਹੁਣ ਭੂਆ ਜੀ ਆਪਾਂ?
ਚੁੰਨੀ ਲੈਣੀ ਆ ਮਾਸੀ ਨੂੰ ਕਾਟਨ ਦੀ ਘਰੇ ਲੈਣ ਵਾਸਤੇ।
ਮਾਸੀ ਜੀ ਨੂੰ ਚੁੰਨੀ ਉੱਥੋਂ ਪਸੰਦ ਆਈ ਨਹੀਂ, ਹੁਣ ਹੋਰ ਕਿਤੇ ਚੱਲੇ ਆ।
ਤੁਸੀਂ ਲਾਈਨਿੰਗ ਵਾਲੀ ਦੁਕਾਨ ਨਾ ਲੰਘਾ ਲਿਓ ਬਲਜਿੰਦਰ।
ਪਹਿਲਾਂ ਲਾਈਨਿੰਗਾਂ ਵੀ ਲੈਣੀਆਂ ਨੇ, ਉਦੋਂ ਬਾਅਦ ਚੁੰਨੀ ਲਵਾਂਗੇ। ਹੁਣ ਦੁਕਾਨ ਦਾ ਧਿਆਨ ਰੱਖਦੇ ਆ।
ਅੱਗ ਲਾ ਗਈ।
ਆ ਗਏ ਹੁਣ ਇੱਥੇ ਚੱਪਲਾਂ ਦੇਖ ਰਹੇ ਨੇ। ਭੂਆ ਜੀ ਵੀ ਆਪਦੇ ਲਈ ਕੋਈ ਦੇਖ ਰਹੇ ਆ ਸੈਂਡਲ ਟਾਈਪ। ਆਹ ਨਹੀਂ ਸੋਹਣੀ ਲੱਗ ਰਹੀ।
ਸਾਈਜ਼ ਠੀਕ ਹੈ ਜੀ ਇਹ?
ਸਾਈਜ਼ ਠੀਕ ਆ। ਰੇਟ ਥੋੜਾ ਜ਼ਿਆਦਾ ਆ, ਜ਼ਿਆਦਾ ਆ ਰੇਟ। ਇਹ ਸਾਢੇ ਆਏ ਆ ਹੋਰ ਦੁਕਾਨ ਤੋਂ 450 ਦੇ, ਜਿਹਨੂੰ 550 ਦੱਸਦੇ ਆ।
ਕਿਹੜੀ ਨਾਲ ਨਾਲ ਦੀ ਵੀ ਫਾਇਦਾ ਨਾ ਲਿਓ ਕੋਈ, ਦਿਖਾਓ ਕਿਹੜੀ
ਆਹਾ ਨਾਲ ਦੀ ਲੈ ਕੇ ਗਈ ਆ ਮੇਰੀ ਭੈਣ। ਹੁਣ ਮੇਰੀ ਭੈਣ ਨੂੰ ਮੈਂ ਕਿਹਾ ਦੱਸਾਂ, ਕੈਨੇਡਾ ਬੈਠੀ ਆ, ਕੈਨੇਡਾ ਬੈਠੀ ਆ।
ਹੈਗੀ ਹੈ ਤੁਹਾਡੇ ਕੋਲੇ, ਦਿਖਾਓ। ਉਹ ਚੀਜ਼ ਦਾ ਫਰਕ ਹੁੰਦਾ ਨਹੀਂ, ਜਿਹੜੇ ਅੱਜ ਡਿਜ਼ਾਈਨ ਆ ਗਏ ਗਾਂਹ ਨਹੀਂ ਮਿਲਣੇ, ਜਿਹੜੇ ਪਹਿਲਾਂ ਆ ਗਏ ਹੁਣ ਨਹੀਂ ਮਿਲਣੇ।
ਫਰਕ ਆਈ ਅਗਲਾ ਹਟ ਜਾਂਦਾ ਇਹੋ ਜਿਹਾ ਨਹੀਂ।
ਕੋਈ ਨਹੀਂ, ਦੇਖ ਲਓ ਜੀ, ਦੇਖ ਲਓ।
ਵੀਰੇ ਦੇਖਣੀ ਹੀ ਨਹੀਂ, ਟਾਈਮ ਹੀ ਨਾ ਬਰਬਾਦ ਕਰਦਾ ਕਰੋ।
ਦੱਸੋ ਕਿੱਦਾਂ ਦੀ ਲੈਣੀ ਆ?
ਕੰਫਰਟੇਬਲ ਜੀ ਹੋਵੇ ਉਹਦੀ। ਤੂੰ ਤਾਂ ਬੁੜੀਆਂ ਵਾਲੀ ਲਿਆਤੀ 70 80 ਸਾਲ ਦੀ ਵਾਲੀ।
ਇਹਦੀ ਬਰੀਕ ਸਟੈਪ ਚ ਇਦਾਂ ਨਹੀਂ ਬਣਦੀ।
ਇਧਰੋਂ ਦੇਖ ਰਹੇ ਨੇ ਜਿਹੜੀਆਂ ਵੀ ਸ਼ੋਅ ਤੇ ਲੱਗੀਆਂ, ਉਹ ਕਿਹੜੀ ਪਸੰਦ ਆ ਰਹੀ ਆ ਹੁਣ।
ਪਸੰਦ ਤਾਂ ਤਾਂ ਲਈ ਬਸ, ਸਾਨੂੰ ਤੇਰੀ ਪਸੰਦ ਹੋਰ ਆ, ਸਾਡੀ ਹੋਰ ਆ।
ਚੱਪਲਾਂ ਸੋਹਣੀਆਂ ਨਹੀਂ ਆਈਆਂ ਹੈਗੀਆਂ, ਪਸੰਦ ਜਮਾਂ ਨਹੀਂ ਆਈਆਂ।
ਆ ਲਓ, ਉਦਾਂ ਦੀ ਲੈਣੀ, ਇਦਾਂ ਦੀ ਵੀ ਹੈਗੀ।
ਆ ਵੀ ਜ਼ਿਆਦਾ ਸੋਹਣੀ ਨਹੀਂ ਹੈਗੀ,
ਸਾਈਜ਼ ਤਾਂ ਵੱਡਾ ਮਿਲ ਜੂਗਾ ਜੀ,
ਸਾਈਜ਼ ਵੀ ਬਹੁਤ ਛੋਟਾ ਦਿੱਤਾ।
ਬੜਾ ਮਿਲ ਜੂਗਾ। ਲੋ ਡਿਜ਼ਾਈਨ ਇੱਥੇ ਕਾ ਹੈ,
ਨਾਲ ਹੀ ਮਿਲ ਜੂ।
ਹੋਰ ਬੜਾ ਮਿਲ ਜੂ ਸਾਈਜ਼ ਤਾਂ।
ਕਿਵੇਂ ਲੱਗੀ? ਜ਼ਿਆਦਾ ਕੁਛ ਖਾਸ ਜਿਹਾ ਨਹੀਂ ਆ ਰਹੀ ਹੈਗੀ ਵੈਰਾਈਟੀ ਵੀ। ਹਾਂ, ਐਵੇਂ ਸੋਹਣੀ ਆ, ਠੀਕ ਠੀਕ ਜੀ ਆ ਵੈਰਾਈਟੀ।
ਟੀ ਵੀ ਨਾ ਕਰਿਆ ਕਰ ਤੈਨੂੰ ਪਹਿਲਾਂ ਵੀ ਗਿਆ ਵਾ।
ਮੇਰੇ ਹਿਸਾਬ ਨਾਲ ਤਾਂ ਨਹੀਂ ਇੱਥੇ ਪਸੰਦ ਆਉਂਦੀ, ਜਾਣਗੇ ਹੋਰ ਕਿਤੇ।
ਜਿਹੜੀ ਪਾਈ ਹੋਈ ਇਹ ਮੈਨੂੰ ਤਾਂ ਬਾਹਲੀ ਸੋਹਣੀ ਲੱਗੀ। ਪਾ ਕੇ ਦੋਏ ਪੈਰ ਤੁਰ ਕੇ ਦੇਖ। ਕੰਫਰਟੇਬਲ ਨਹੀਂ ਹੈਗੀ ਇਹ।
ਤੁਹਾਨੂੰ ਸਾਈਜ਼ ਵੱਡਾ ਮਿਲ ਜੂਗਾ ਜੀ।
ਕੰਫਰਟੇਬਲ ਜਮਾਂ ਨਹੀਂ।
ਇੱਧਰ ਮਿਲ ਜੂ, ਚੱਲ ਦਿਖਾ ਦੋ। ਆਰਾਮਦਾਇਕ, ਆਰਾਮਦਾਇਕ।
ਆਹ ਲੋ ਸੈਂਡਲ, ਆਹ ਦੇਖੋ, ਇਦਾਂ ਦੇ ਮਿਲਣਗੇ। ਇਹ 'ਚ ਡਿਜ਼ਾਈਨ ਹੈਗੇ ਹੋਰ, ਡਾਕਟਰ ਸੋਲ ਦੇ ਮਿਲ ਜਾਣਗੇ ਪਿਓਰ।
ਸੈਂਡਲ ਤਾਂ ਲੈ ਚੱਪਲਾਂ ਹੁਣ ਪਈ ਪਾਈ ਜਾਂਦੀ ਹੈ। ਅਈ ਨਹੀਂ ਚੱਪਲਾਂ ਹੁੰਦੀਆਂ, ਸੈਂਡਲ ਤਾਂ ਲੈਂਦੀ
ਆਹ ਲੈ, ਆਹ ਚੀਜ਼ ਹੈ, ਇੱਕ ਆਹ ਦੇਖੋ ਇਦਾਂ ਦੀ।
ਨਾ ਵੇ ਭਾਈ, ਇਹ ਚੀਜ਼ ਪੁਰਾਣੇ ਰਿਵਾਜ ਆ। ਇੱਕ ਹੋਰ ਚੱਪਲ ਪਈ ਆ, ਜਮਾ ਹੀ ਪੁਰਾਣਾ। ਮੂਹਰਲੀ ਪਾਲੀ ਕੋਲ ਨਾ ਦੂਜੇ ਨੰਬਰ।
ਦਾਦੀ ਜੀ ਇੱਧਰ ਦੇਖ ਰਹੇ ਨੇ।
ਬਿਸਕੁਟ ਜੇ ਵੀ ਦਿਖਾ ਦਿਓ।
ਕਾਲੇ ਵੀ ਹਰੇਕ ਨਾਲ ਪੈ ਜਾਂਦੇ ਆ।
ਇਹ ਬਰਾਊਨ ਆ, ਬਲੈਕ ਲੈਣਾ ਬਲੈਕ ਵੀ ਮਿਲ ਜੂ।
ਦਿਖਾ ਦਿਓ ਇੱਕ ਥੋੜੀ ਨੰਬਰ ਦਾ, ਹੋਰ ਵੀ ਹੋਣਗੇ।
ਨਹੀਂ ਨਹੀਂ, ਹੈਗੇ ਆ। ਆਹ ਦੇਖੋ, ਵਿੱਚ ਕਲਰ ਬਲੈਕ ਵੀ ਹੈਗਾ। ਡਿਜ਼ਾਈਨ ਦਾ ਵੀ ਫਰਕ ਆ ਥੋੜਾ ਜਿਹਾ।
ਨਹੀਂ, ਡਿਜ਼ਾਈਨ ਵੀ ਹੋਰ ਦਿਖਾ ਦਿਓ।
ਰੰਗ ਵੀ ਲਿਆ, ਡਿਜ਼ਾਈਨ ਵੀ ਲਿਆ।
ਦਿੰਨੇ ਆ। ਆ ਲਓ, ਇੱਕ ਆਹ ਡਿਜ਼ਾਈਨ ਹੈ। ਇਹ ਡਾਕਟਰ ਸੋਲ ਚ ਪਿਓਰ।
ਇਹ ਰੰਗ ਦਾ ਇੱਕ ਆਹ ਬਹੁਤ ਸੋਹਣਾ ਲੱਗਦਾ। ਇੱਕ ਇਹ ਹੋਇਆ, ਇੱਕ ਕਾਲਾ, ਇਹ ਹਰੇਕ ਸੂਟ ਨਾਲ ਪੈ ਜਾਂਦਾ ਰੰਗ।
ਇਸ ਤੋਂ ਤਾਂ ਬਲੈਕ ਹੀ ਸੈੱਟ ਸੀ ਮੇਰੇ ਹਿਸਾਬ ਨਾਲ।
ਆ ਲੈ ਆਹ ਇੱਕ ਆਹ ਦੇਖੋ, ਬੂਟ ਪਾਸ ਕਰ
ਦੋਏ ਪੈਰ ਪਾ ਕੇ ਤੱਕ ਕੇ ਬਈ।
ਇੱਕ ਰੰਗ
ਹਾਂਜੀ,
ਆਹ ਸੋਹਣਾ।
ਤਾਂ ਮੈਂ ਦੋਨੇ ਪੈਰ ਪਲੀਜ਼।
ਹਜੇ ਪਸੰਦ ਨਹੀਂ ਆਇਆ ਵੀ ਸੋਹਣੇ ਜਿਹੇ ਲਿਆ। ਆਹ ਬੁਰੇ ਲੱਗਦੇ ਆ ਤਾਂ।
ਕੋਈ ਨਹੀਂ, ਕੋਈ ਨਹੀਂ, ਹੋਰ ਦੇਖ
ਹਾਂ।
ਬਿਸਕੁਟ ਤੇ ਆ, ਬਿਸਕੁਟ ਤੇ ਕਾਲਾ ਵੀ ਬਿਸਕੁਟ।
ਇੱਕ ਉੱਥੇ ਬਲੂ ਬਲੂ ਚ ਪਿਆ ਉਹ।
ਆਹ ਬੱਦਰੀ ਚ ਬੜੀ ਟਾਈਟ ਹੈ ਜੀ।
ਬਿਸਕੁਟ ਤੇ ਕਾਲਾ ਬਹੁਤ ਸੋਹਣਾ।
ਬੱਚੇ ਕਿੰਨੀ ਟਾਈਟ ਹੈ?
ਇਹ ਤਾਂ ਟੈਟ ਆ ਬੱਦਰੀ ਵਾਲੀ, ਇਹਦਾ ਨਿਕਲ ਜੂ।
ਇੱਧਰ
ਆਹ ਲੈ, ਆਹ ਹੈਗਾ ਜੀ ਡਾਕਟਰ ਕੋਲ।
ਆ ਬਿਸਕੁਟ ਤੇ ਬਹੁਤ ਸੋਹਣਾ ਲੱਗਿਆ।
ਕੀ ਰੇਟ ਆ ਇਹਨਾਂ ਦਾ?
ਅਲੱਗ ਅਲੱਗ ਆ ਜੀ ਸਾਰੀਆਂ ਦਾ।
ਅਲੱਗ ਅਲੱਗ ਤਾਂ ਹੈਗਾ ਫਿਰ।
ਦੱਸੋ ਕਿਹੜੀ ਲਈ, ਉਹਦਾ ਹੀ ਦੱਸ ਦਿੰਦਾ। ਕੀ ਰੇਟ ਦਾ?
ਜਿਹੜੀ ਪੈਰ
ਇਹ 950 ਦਾ ਹੀ ਹੈ। ਆਈ ਦਬ ਜਾਣੇ ਆ ਮਾੜੇ ਮੋਟੇ। ਲਾਸਟਿਕ ਆ, ਲਾਸਟਿਕ।
ਲਾਈ ਜਾਂਦੇ ਆ, ਪਾਈ ਜਾਂਦੇ ਆ, ਪਸੰਦ ਫਿਲਹਾਲ ਹਜੇ ਕੋਈ ਆਈ ਨਹੀਂ,
ਇੱਥੋਂ ਬੱਦਰੀ ਬਾਹਲੀ ਖਿੱਚ ਕੇ ਪੈਂਦੀ।
ਇਹ 1050 ਦਾ।
ਟਰਾਈ ਕਰ ਰਹੇ ਨੇ।
ਇਹ ਤੇ ਵਜਨ ਦੇ ਕੇ ਦੇਖੋ, ਸੌਫਟ ਕਿੰਨਾ।
ਆਹ ਸੋਹਣਾ ਲੱਗ ਰਿਹਾ ਹਜੇ।
ਦੋਏ ਪੈਰ ਦੇ ਨਾ ਫੇਰ ਹੀ ਪਾ ਕੇ ਦੇਖੋ।
ਮੈਂ ਤਾਂ ਕਹਿ ਰਿਹਾ ਜੀ, ਉਹ ਕਹਿੰਦੇ ਨਹੀਂ।
ਬੱਦਰੀ ਥੋੜੀ ਜਿਹੀ ਢਿੱਲੀ ਹੋ ਜਾਏ ਤਾਂ ਨੰਬਰ ਵੱਡਾ।
ਆ ਆਂਟੀ, ਆ ਢਿੱਲੀ ਹੁੰਦੀ ਹੁੰਦੀ ਹੈ ਲਾਸਟਿਕ ਆ। ਜੇ ਪਹਿਲਾਂ ਹੀ ਢਿੱਲੇ ਲੈ ਲਏ, ਫਿਰ ਹੋਰ ਖੁੱਲ ਜਾਊਗੀ।
ਅੱਛਾ।
ਬਾਕੀ ਇਹ ਪਿੱਲੋ ਜ਼ਿਆਦਾ ਨਾ ਥੋੜਾ ਦਬ ਕੇ ਪੈਰ ਹੋ ਜਾਂਦਾ ਹੁੰਦਾ ਸੈੱਟ।
ਇਹ ਵੀ ਬਹੁਤ ਸੋਹਣਾ ਸੀ ਇੱਕ ਆਹ ਭੈਣੇ।
ਦੇਖੋ ਸੌਫਟ ਕਿੰਨਾ।
ਚੱਪਲਾਂ ਚੱਪਲਾਂ ਪਾਈ ਜਾਓ।
ਇੱਕ ਤਾਂ ਇਹ ਹੋ ਵੀ ਹੋਰ ਦਿਖਾ ਦਿਓ।
ਸੈਂਡਲ ਤੇ ਨਹੀਂ ਜੀ, ਸੈਂਡਲ ਤਾਂ ਇਹੀ ਹੈ।
ਨਹੀਂ, ਸੈਂਡਲ ਹੀ ਲੈਣੇ ਆ, ਹੋਰ ਕੋਈ ਵੀ ਹੋਰ ਸੈਂਡਲ।
ਸੈਂਡਲ ਇੱਕ ਦੋ ਸੈਂਡਲ ਹੀ ਲੈਣੇ ਆ।
ਮੈਂ ਤੁਹਾਡੀ ਗੱਲ ਸਮਝ ਗਿਆ, ਇਸ ਟਾਈਮ ਇਹੀ ਪਏ ਆ। ਦੇਖੋ ਆ ਸੈਂਡਲ ਆ ਲਓ, ਚਾਰ ਪੰਜ ਡਿਜ਼ਾਈਨ ਆ ਗਏ।
ਇੱਕ ਇਹੋ ਜਿਹੇ ਹੁੰਦੇ ਬੱਦਰੀ ਨਾ ਹੋਵੇ, ਐਂ ਹੁੰਦੀ ਮੂਹਰੇ ਹੁੰਦੀ
ਸਲੀਪਰ ਮੈਂ ਜੋ ਅੱਡੀ ਚ ਬਹਿਣਗੇ, ਹੀਲ ਚ ਬਹਿਣਗੇ ਜੀ ਉਹ।
ਆਹ ਕਿਹੜੇ ਕਹਿੰਦੀ, ਆਹ ਰਾਣੀ ਕਹਿੰਦੀ ਹੈ ਸੋਹਣੀ।
ਭੂਆ ਜੀ ਦਾ ਜ਼ਿਆਦਾ ਕੁਛ ਮਨ ਖੁਸ਼ ਹੁੰਦਾ ਨਹੀਂ, ਚੀਜ਼ ਜ਼ਿਆਦਾ ਵੈਰਾਈਟੀ 'ਚ ਮਿਲਦੀ ਨਹੀਂ।
ਦੋਏ ਪਾ ਕੇ ਦੇਖੋ, ਬਹੁਤ ਸੋਹਣੇ। ਇਹ ਤਾਂ ਇੱਕ ਹੀ ਲੈਣੀ ਹੈ।
ਇੱਕ ਹੀ ਜਾਣਾ ਹੋ ਜਾਂਦਾ।
ਇਹ ਤਾਂ ਸਾਰੇ ਵਧੀਆ, ਇਹ ਸੋਹਣੇ ਲੱਗੇ।
ਇਹ ਤਾਂ ਚੀਜ਼ ਹੈ ਹੀ ਵਧੀਆ।
ਇਹ ਚ ਜੇ ਤੂੰ ਚੁੱਪਲਾ ਲੈਣੀ, ਇਹ ਚ ਮੰਗਾ ਲਾ ਵੱਡਾ
ਇਹ ਪਸੰਦ ਆਉਣ ਤੇ ਜਿਹੜਾ ਪਸੰਦ ਆ ਗਿਆ ਉਹ ਵਧੀਆ ਹੋਇਆ।
ਤੂੰ ਹੋਰ ਸੈਂਡਲ ਲਿਆ ਸੋਹਣਾ।
ਕਿਵੇਂ ਲੱਗਿਆ?
40, 39 ਇਹ ਸੈੱਟ ਆਉਂਦਾ ਸਾਨੂੰ, ਡਬਲ ਕੋਈ ਨਹੀਂ ਹੁੰਦਾ,
ਮਨ ਨਹੀਂ ਖੁਸ਼ ਹੋਇਆ ਭੂਆ ਜੀ ਦਾ,
ਇੱਕੋ ਹੀ ਸੀਗਾ ਹਨਾ?
ਇੱਕੋ ਨਹੀਂ ਆਂਟੀ, ਸਾਈਜ਼ ਦੇ ਹਿਸਾਬ ਨਾਲ ਆਉਂਦਾ।
ਨਾ ਬਈ ਉਹਦੇ ਨਾਲ ਦਾ ਹੁਣ ਹੈ ਨਹੀਂ ਹੋਰ।
ਆਹ ਦੇਖੋ ਹੈਗੇ ਆ ਸਾਈਜ਼ ਛੋਟੇ ਵੱਡੇ ਮਿਲਣਗੇ ਨਾ, ਸੇਮ ਇੱਕ ਨਾਲ ਦੇ ਦੋ ਨਹੀਂ ਹੁੰਦੇ।
ਹੁਣ ਨਹੀਂ ਲੈ ਕੇ ਜਾ ਰਹੇ।
ਆਏ ਉਹ ਚਾਹੁੰਦਾ ਵਾ।
ਨਹੀਂ ਉਹ ਤਾਂ ਹਟਾ ਦਿੰਨੇ ਆ ਜੀ, ਹਟਾ ਦਿੰਨੇ ਆ ਉਹ ਤਾਂ।
ਹੈ ਹਟਾ।
ਜੀ ਜਾਂਦੇ ਜਾਂਦੇ ਇਹਨੂੰ ਚੁੰਨੀਆਂ ਪਸੰਦ ਆ ਗਈਆਂ, ਕਹਿੰਦੇ ਮਾਸੀ, ਕਹਿੰਦੇ ਮੈਂ ਲੰਬੀਆਂ ਲੰਬੀਆਂ ਲੈਣੀਆਂ ਨੇ।
ਬਸ ਲੈਣ ਕੇ
ਮਾਸੀ ਨੂੰ ਪਸੰਦ ਘੱਟ ਆਉਂਦੀ ਆ ਚੀਜ਼, ਸੂਟ ਵੀ ਲਏ ਨਹੀਂ ਮੇਰੇ ਹਿਸਾਬ ਨਾਲ ਇਹਨਾਂ ਨੇ।
ਲੈ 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 ਲੈ।
ਲੈ ਲਏ? ਕਿੰਨੇ ਲੈ ਲਏ?
ਚਾਰ।
ਚਾਰ ਸੂਟ ਲੈ ਲਏ ਮਾਸੀ ਜੀ ਫਿਰ ਇਕੱਠੇ ਹੀ। ਆਹ ਦੇ ਆ ਤਾਂ ਲੰਬੀਆਂ ਨੇ, ਆਹ ਸਾਰੀਆਂ ਕਲਰ ਵੀ ਬਹੁਤ ਪਿਆਰੇ ਆ, ਨਾਲੇ ਲੰਬੀਆਂ।
ਹੈ ਹੈਲੋ, ਮੈਂ ਥਾਣੇ ਸਾਹਮਣੇ ਖੜੀ ਹੈ।
ਆਹਾ
ਭਾਈ ਇੰਨੀਆਂ ਚੁੰਨੀਆਂ ਚ ਰੰਗ ਨਹੀਂ ਸੋਹਣਾ।
ਦੇਖ ਲਓ ਮਾਸੀ ਦੀ ਪਸੰਦ ਕਿੰਨੀ ਵੱਖਰੀ ਆ,
ਮੈਨੂੰ ਤਾਂ ਉਹ ਮਹਿੰਦੀ ਰੰਗ ਚ ਕਾਲੇ ਬਹੁਤ
ਆਉਂਦੀ ਨਹੀਂ ਪਸੰਦ ਕਹਿੰਦੇ। ਚੁੰਨੀਆਂ ਦੀ ਹੈਗੀ ਆ ਬਹੁਤ ਵੈਰਾਈਟੀ, ਤਾਂ ਲੰਬੀਆਂ ਵੀ ਨੇ।
ਇਹ ਲੈ ਲਾ।
ਇਹ ਲੈ ਲੈਂਦੇ ਵੱਡੇ ਸਾਈਜ਼
ਇੱਧਰ ਵੀ ਇਹ ਕਾਫੀ ਵੱਡੀਆਂ ਨੇ ਚੁੰਨੀਆਂ, ਸੋਹਣੀਆਂ ਵੀ ਨੇ।
ਜੀ
ਚਲੋ ਆ ਗਈ ਫਾਈਨਲੀ ਇੱਕ ਪਸੰਦ।
ਆਏ ਤਾਂ
ਦਾਦੀ ਤੁਸੀਂ ਲੈ ਲਓ ਕੋਈ।
ਲੈ ਲਾ ਮੇਰਾ
ਦਾਦੀ ਕਹਿੰਦੇ ਮੈਂ ਖਰਚਣੇ ਨਹੀਂ।
ਉਹ ਫੁਲਕਾਰੀ ਜਿਹੀ ਐ ਕਾਟਨ ਕਾਟਨ ਦੇ ਸੂਟਾਂ ਨੂੰ ਲੱਗ ਜਿਵੇਂ ਉਹ ਮੂਹਰੇ ਟੰਗੇ ਪਏ ਉਹ ਸੋਹਣੀ ਆ।
ਤੁਸੀਂ
ਮੈਂ ਕਿਹਾ ਵੀ ਉਹ ਵੀ ਸੋਹਣੀ ਆ, ਜਿਵੇਂ ਆਹ ਮਹਿੰਦੀ ਰੰਗ ਦੀ ਟੰਗੀ ਹੋਈ ਆਹ ਇਹ ਸੂਟਾਂ ਨਾਲ ਦੀਆਂ ਹੁੰਦੀਆਂ ਕਾਟਨ ਦੀ ਸੋਹਣੀ ਹੁੰਦੀ
ਨਹੀਂ ਲੈਣੀ ਬੁਆ? ਇੱਕ ਤਾਂ ਮਾਸੀ ਭਾਣਜੀ ਨੂੰ ਇਹਨਾਂ ਨੂੰ ਚੀਜ਼ ਬਹੁਤ ਘੱਟ ਪਸੰਦ ਆਉਂਦੀ ਆ। ਸੁੱਖ ਨਾਲ ਮਸਾਂ ਹੀ ਕੋਈ ਪਸੰਦ ਆਊ, ਫਿਰ ਕਈ ਵਾਰ ਉਹਦਾ ਰੇਟ ਨਹੀਂ ਲੋਟ ਆਉਂਦਾ।
ਹੈਗਾ ਆਪਣੇ ਡਿਜ਼ਾਈਨ ਕਲਰ ਹੈਗਾ ਡਿਜ਼ਾਈਨ।
ਮਾਸੀ ਜੀ ਤਾਂ ਹੋ ਗਏ।
ਆਈ ਤਾਂ ਕਹਿੰਦੀ ਵੀ ਇਹ ਜਿਹੀਆਂ ਲਵੋ, ਲੈਸ ਲੱਗੀ ਲਗਾਈ ਹੋਈ। ਇਹ ਆ ਤਾਂ ਲੈ ਲੈਂਦੇ ਬਾਹਲੀ ਛੇਤੀ ਪਾਟ ਜਾਂਦੀ।
ਬਾਕੀ ਨੂੰ 2 ਸਾਲ ਹੋ ਗਏ।
ਇਹ ਤਾਂ ਮੇਰੀ ਬੱਟੀ ਗਲੀਆਂ ਹੋ ਜਾਂਦੀਆਂ ਨੇ ਬਾਹਲੀ ਛੇਤੀ। ਇਹ ਤਾਂ ਪਾਟ
ਨਾ ਨਾ ਨਾ।
ਇਹ ਵੀ 150 ਦੀ ਆ।
ਹਾਂਜੀ ਬਸ ਵੱਡੇ ਸਾਈਜ਼। ਹਾਂਜੀ
ਨਹੀਂ ਤਾਂ love ਮੈਂ 150-150 ਚ।
ਕਿਵੇਂ? ਉਹ ਕੋਈ ਨਾ ਇਹ ਲੈ ਲਈ, ਕੋਈ ਗੱਲ ਨਹੀਂ, ਲੈ ਲਈ ਕੋਈ।
ਬੇਲਾ
ਉਹ ਮੈਂ ਕਿਹਾ ਲੈ ਲਈ, ਕੋਈ ਗੱਲ ਨਹੀਂ, ਮੈਂ ਕਿਹਾ ਹਾਂ ਕੋਈ ਨਾ, ਮੈਥੋਂ ਫੜ ਲਿਓ। ਉਹ ਮੈਂ ਕਿਹਾ ਕੋਈ ਗੱਲ ਨਹੀਂ।
ਹੁਣ ਰੰਗ ਕਿਹੜਾ ਦੇਖੇ ਤੇ
ਆਹ ਮੈਂ ਦਿਖਾਈ ਲਾਈਨਿੰਗ।
ਆਹੋ।
ਆ ਜਾ ਬਲਜਿੰਦਰ, ਰੰਗ ਦਿਖਾ ਦੇ।
ਆਹ ਪਾ ਦੋ ਮੇਰਾ।
ਸਾਰੇ ਹੀ ਸੋਹਣੇ ਆ, ਸਾਰੇ ਹੀ ਸੋਹਣੇ ਆ।
ਖੋਲੋ ਖੋਲੋ, ਕੋਈ ਨਾ,
ਇਹ ਕੁੜੀਏ
ਹਾਂ,
ਖੋਲੋ।
ਸੋਹਣਾ ਨਾ?
ਉਹ
ਕਾਹਦੇ ਲਈ ਹੈ?
ਹੁਣ ਲੱਗ ਗਈ ਖਾਂਦੇ ਬੜੀ।
Thank you.
ਹੋਰ
ਸਤਿ ਸ਼੍ਰੀ ਅਕਾਲ। ਹੋਰ ਚਾਹ ਪਾਣੀ?
ਬਸ ਠੀਕ ਹੈ। ਗਰਮੀ ਕਿੰਨੀ ਹੈ? ਨਿਆਣੇ ਠੀਕ ਆ?
ਮੇਰੇ ਤਾਂ ਕੁੜੀ ਹਾਂ ਬਸ ਬੈਸਟ ਫਰੈਂਡਸ।
ਮੈਂ ਚਲੋ ਕੋਈ ਨਾ।
ਹਾਂਜੀ ਸ਼ਾਇਦ।
ਇਹ ਸਹੇਲੀ ਹੈ ਮੇਰੀ, ਇਹ ਨਾਲ ਪੜ੍ਹਦੀ ਸੀ ਮੇਰੇ।
ਭੂਆ ਜੀ ਅੱਜ ਮਿਲੇ ਆ ਆਪਦੇ ਫਰੈਂਡ ਨੂੰ।
ਇਹ ਮੇਰੇ ਨਾਲ ਹੀ ਪੜ੍ਹੀ ਆ 12 ਤੱਕ।
ਕਿੱਥੋਂ ਦੇ ਨੇ?
ਆਂਟੀ ਸਤਿ ਸ਼੍ਰੀ ਅਕਾਲ।
ਨੂਰਪੁਰ ਤੋਂ।
ਘਰ ਪਤਾ ਕਿਵੇਂ ਆ?
ਕਿਵੇਂ ਹੋ ਆਂਟੀ? ਆ ਜਾਓ, ਚਾਹ ਪਾਣੀ।
ਠੀਕ ਠਾਕ ਪੁੱਤ, ਬਸ ਧੀਏ।
ਦਾਦੀ ਜੀ ਵੀ ਆ ਗਏ ਇੱਧਰ। ਚਾਹ ਪਾਣੀ ਦੀ ਸੇਵਾ।
ਅੱਛਾ, ਨੂਰਪੁਰੇ ਤੋਂ ਨੇ।
ਘਰੇ ਦੱਸ ਕਿਵੇਂ ਮੰਮੀ, ਭਤੀਜੀ, ਭਰਜਾਈ
ਵਧੀਆ ਆਂਟੀ ਸਾਰੇ।
ਅੰਕਲ ਠੀਕ ਆ? ਅੰਕਲ?
ਸਭ ਠੀਕ ਆ?
ਹਾਂ, ਸਾਰੇ ਵਧੀਆ। ਕਦੋਂ ਆਈ ਸੀ?
ਮੈਂ ਪਰਸੋਂ ਉਹਦਾ ਰਹੂੰਗੀ ਮੈਂ।
ਅੱਛਾ। ਅੱਛਾ, ਮੈਂ ਵੀ ਆਈ ਹਾਂ ਮੰਮੀ ਉਹਨਾਂ ਕੋਲ।
ਤਲਵੰਡੀ ਦਾ ਔਖਾ ਨਾ ਹੋਣਾ।
ਲੈ ਜਾਣਾ ਕੁਛ ਸਮਾਨ ਫੈਂਸੀ ਵਗੈਰਾ?
ਬਸ ਨਾ ਨਾ, ਬਸ ਬਸ।
ਹੁਣ ਆ ਗਏ ਇੱਕ ਜਗ੍ਹਾ ਹੋਰ ਦੇਖ ਆਏ ਭੂਆ ਜੀ, ਪਸੰਦ ਨਹੀਂ ਆਉਂਦੇ।
ਆਪਣੀ ਸਹੇਲੀਆਂ ਮਿਲ ਗਈਆਂ।
ਮਾਸੀ ਨੂੰ ਮਿਲ ਗਈਆਂ ਉਹਨਾਂ ਦੀਆਂ ਸਹੇਲੀਆਂ, ਉਹ ਖੜ ਗਏ ਉਧਰ।